ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੁਟੀਕ ਸੂਟ ਆਪਣੇ ਰੈਡੀ ਹੋ ਕੇ ਆ ਚੁੱਕੇ ਨੇ ਤੇ ਇਹਨਾਂ ਦੀ ਜਿਹੜੀ ਵੀਡੀਓ ਆ ਜੀ, ਉਹ ਆਪਾਂ ਬਹੁਤ ਜਲਦੀ ਪਾਵਾਂਗੇ। ਕਿਸੇ ਨੇ ਵੀ ਬੁਟੀਕ ਸੂਟ ਲੈਣੇ ਹੋਣ, ਪ੍ਰਾਈਸ ਬਹੁਤ ਹੀ ਜ਼ਿਆਦਾ ਆਪਣਾ ਜੀ ਜੈਨੂਅਨ ਹੁੰਦਾ, ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਉੱਪਰ ਆਪਾਂ ਤੁਹਾਨੂੰ ਬੁਟੀਕ ਸੂਟ ਪ੍ਰੋਵਾਈਡ ਕਰਵਾਉਂਦੇ ਆ ਜੀ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਜੀ ਸਬਸਕ੍ਰਾਈਬ ਕਰੋ ਤੇ ਫੁੱਲ ਵੀਡੀਓ ਆਪਾਂ ਬਹੁਤ ਜਲਦੀ ਪਾਵਾਂਗੇ। ਤੇ ਦੱਸੋ ਜੀ ਫਿਰ ਕਦੋਂ ਪਾਈਏ ਇਹ ਵਾਲੀ ਵੀਡੀਓ? ਬਹੁਤ ਹੀ ਘੱਟ ਰੇਟ ਦੇ ਉੱਤੇ ਤੁਹਾਨੂੰ ਬੁਟੀਕ ਸੂਟ ਪ੍ਰੋਵਾਈਡ ਕਰਵਾਵਾਂਗੇ ਤੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ। ਡਿਜ਼ਾਈਨਿੰਗ ਖੁਦ ਦੀ ਆ, ਫੈਬਰਿਕ ਵੀ ਆਪਣਾ ਖੁਦ ਦਾ। ਤੇ ਇਸ ਵੀਡੀਓ ਨੂੰ ਜੀ ਬਹੁਤ ਪਿਆਰ ਦਿਓ ਤੇ ਦੱਸਿਓ ਕਿ ਇਹ ਵਾਲੀ ਵੀਡੀਓ ਆਪਾਂ ਕਦੋਂ ਅਪਲੋਡ ਕਰੀਏ। ਕਿੰਨਾ ਕਿੰਨਾ ਨੂੰ ਉਡੀਕ ਹੈ ਜੀ ਬੁਟੀਕ ਸੂਟਾਂ ਦੀ।